ਸ਼ੇਰਤੀ ਉਰਫ ਬਿੱਟੂ ਨਾਲ ਹੋਏ ਵਿਵਾਦ ਵਿੱਚ ਨੂੰ ਮੁੱਖ ਰੱਖਦਿਆਂ ਹੋਇਆਂ ਜਗਤਗੁਰੂ ਸਵਾਮੀ ਅਸ਼ਨੀਉ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਸੰਸਮਾਜ ਦੀ ਅਗਵਾਈ ਦੇ ਵਿੱਚ ਸਤਿੰਦਰ ਕੁਮਾਰ ਸ਼ੇਰਤੀ ਉਰਫ ਬਿੱਟੂ ਨੇ ਆਪਣੀ ਗਲਤੀ ਮੰਨੀ ਹੈ ਤੇ ਮਾਫੀ ਮੰਗੀ ਹੈ ਤੇ ਸਜ਼ਾ ਦੇ ਤੌਰ ਤੇ 12 8 2025 ਤੋਂ ਸਵੇਰੇ 7 ਵਜੇ ਤੋਂ 9 ਵਜੇ ਤੱਕ ਮੰਦਿਰ ਦੇ ਜੋੜੇ ਘਰ ਵਿੱਚ ਜੋੜੇ ਦੀ ਸੇਵਾ ਕਰਨਗੇ ਅਤੇ 9 ਵਜੇ ਤੋਂ ਬਾਅਦ ਹਰਮਾਨ ਚ 50 ਹਰਮਾਨ ਚ ਦੀ ਸੰਗਤ ਵਿੱਚ ਵੰਡਣਗੇ ਇਹ ਧਾਰਨੀ ਸਜਾ ਲਗਾਈ ਗਈ ਹੈ ਜੇਕਰ ਇਹ ਆਪਣੀ ਸੇਵਾ ਦੀ ਸਜਾ ਨਹੀਂ ਮੰਨਣਗੇ ਤਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਮੰਦਰ ਤੇ ਪੰਕਤੀ ਦੇ ਮੈਂਬਰ ਨੂੰ ਵੀ ਇਹ ਸਹਿਯੋਗ ਕਰਨੀ ਅਸ਼ੀਰਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜੀ ਕਾਲੀ ਸੈਨਾ ਰਾਸ਼ਟਰੀ ਉਪ ਪ੍ਰਧਾਨ ਸੰਗਰੇਚਾਰਿਆ ਪਰਦੇਸ਼ ਪੰਜਾਬ ਪ੍ਰਮੁਖ ਇਹ ਪਿਛਲੀ ਦਿਨੀ ਮਾਲਟੋਨ ਮੰਦਿਰ ਵਿੱਚ ਜਿਹੜਾ ਵਿਵਾਦ ਚੱਲਿਆ ਸੀ ਸਤਿੰਦਰ ਬਿੱਟੂ ਜੀ ਦੇ ਵਿੱਚ ਤੇ ਪੰਡਤਾਂ ਦੇ ਵਿੱਚ ਉਹਰੇ ਵਿੱਚ ਅੱਜ ਸਤਿੰਦਰ ਬਿੱਟੂ ਜੀ ਨੇ ਆ ਕੇ ਮਾਫੀ ਮੰਗੀ ਸੰਤ ਸਮਾਜ ਨੂੰ ਕਿ ਭਵਿੱਖ ਵਿੱਚ ਇਹੋ ਜੀ ਗਲਤੀ ਨਹੀਂ ਹੋਏਗੀ ਕਿ ਕੋਈ ਟੈਮ ਮਾੜਾ ਹੁੰਦਾ ਆ ਮੱਦੇਨਜ਼ਰ ਵੇਖਦੇ ਹੋਏ ਇਹਨਾਂ ਨੂੰ ਮਾਫ ਕੀਤਾ ਗਿਆ ਆ ਨਾਲ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ ਕਿ 13 ਤਰੀਕ ਤੋਂ ਬੁੱਧਵਾਰ ਤੋਂ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰਨਗੇ ਉਸ ਤੋਂ ਬਾਅਦ 50 ਸ੍ਰੀ ਹਨੂਮਾਨ ਚਲिसा ਜੀ ਲੋਕਾਂ ਦੇ ਵਿੱਚ ਵੰਡਣਗੇ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਬਹਿ ਕੇ ਸ੍ਰੀ ਹਨੂਮਾਨ ਚਲिसा ਜੀ ਦਾ ਪਾਠ ਕਰਨਗੇ ਇਹ ਜਿਹੜੀ ਧਾਰਮਿਕ ਸੰਤ ਸਮਾਜ ਵੱਲੋਂ ਸਜ਼ਾ ਲਾਈ ਗਈ ਹੈ ਕਿ ਅੱਗੇ ਤੋਂ ਭਵਿੱਖ ਵਿੱਚ ਇਹ ਗਲਤੀ ਨਾ ਕਰਨਾ ਨਹੀਂ ਜੀ ਨਹੀਂ ਜਦੋਂ ਇਹਨਾਂ ਨੇ ਮਾਫੀ ਮੰਗ ਲਈ ਆ ਹੁਣ ਵਿਵਾਦ ਜੋੜਨ ਵਾਲੀ ਕੋਈ ਗੱਲ ਨਹੀਂ ਇਹ ਜਿਹੜੀ ਇੱਥੇ ਸੰਤ ਸਮਾਜ ਨੇ ਫੈਸਲਾ ਲਿਆ ਇਹਦੇ ਵਿੱਚ ਇੱਕ ਇਹ ਵੀ ਫੈਸਲਾ ਲਿਆ ਗਿਆ ਆ ਕਿ ਪੰਡਤ ਜੀ ਜਿਹੜੇ ਉੱਥੋਂ ਦੇ ਉਹ ਵੀ ਇਹਨਾਂ ਨਾਲ ਕੋਈ ਵੱਦ-ਵਿਦਵਾਰ ਨਹੀਂ ਕਰਨਗੇ ਜੇ ਉਹ ਕਰਨਗੇ ਤੇ ਇਹ ਆ ਕੇ ਸ਼ਿਕਾਇਤ ਦੇ ਸਕਦੇ ਆ ਕਿ ਪੰਡਤਾਂ ਨੇ ਸਾਡੇ ਨਾਲ ਵਧੀ ਕੀ ਕੀਤੀ ਹੈ ਫਿਰ ਪੰਡਤ ਜੀ ਦੇ ਵੀ ਆਪਾਂ ਕਾਰਵਾਈ ਕਰਨ ਦੇ ਹੱਕਦਾਰ ਹੋਵਾਂਗੇ ਬੰਦਾ ਜਾ ਕੇ ਸੇਵਾ ਕਰ ਸਕਦੇ ਨੇ ਜੀ ਬਿਲਕੁਲ ਜੀ ਗੁਰੂ ਘਰ ਦੇ ਵਿੱਚ ਕਿਸੇ ਨੂੰ ਕੋਈ ਮਨਾਈ ਨਹੀਂ ਹੁੰਦੀ ਮੰਦਰ ਵਿੱਚ ਕਿਸੇ ਨੂੰ ਕੋਈ ਮਨਾਈ ਨਹੀਂ ਮੰਦਰ ਜਿੱਦਾਂ ਆਪਣੀ ਰੁਟੀਨ ਨਾਲ ਜਾਂਦੇ ਜਾਣ ਮੰਦਰ ਵਿੱਚੋਂ ਕੋਈ ਇਹਨਾਂ ਨੂੰ ਨਹੀਂ ਰੋਕ ਸਕਦਾ ਕਿ ਜੋ ਇਹਨਾਂ ਦੀ 50 ਸਾਲ ਤੋਂ ਉਸ ਮਾਤਾ ਮਾਲਟਨ ਮੰਦਰ ਦੇ ਵਿੱਚ ਆਸਥਾ ਗਈ ਆ ਉਹਨਾਂ ਦੀ ਆਸਥਾ ਨੂੰ ਵੇਖਦੇ ਹੋਏ ਸੰਤ ਸਮਾਜ ਨੇ ਫੈਸਲਾ ਲਿਆ ਆ ਕਿ ਇਹਨਾਂ ਨੂੰ ਮੰਦਰ ਵਿੱਚੋਂ ਕੋਈ ਨਹੀਂ ਰੋਕੇਗਾ ਉੱਥੇ ਨਹੀਂ ਬਸ ਐਗੀ ਵਿਵਾਦ ਹੋਇਆ ਕਿਉਂ ਸੀ ਵਿਵਾਦ ਕੋਈ ਆਪਣੀ ਇਹਨਾਂ ਦੀ ਹੈਗੀ ਸੀ ਕਿ ਜਿਹੜਾ ਕਿਸੇ ਬੰਦੇ ਨੂੰ ਬਾਰ-ਬਾਰ ਚੜਾਵੇ ਤੇ ਉਹ ਬੰਦਾ ਹੈਪਰ ਹੋ ਜਾਂਦਾ ਆ ਇਹ ਹੈਪਰ ਹੋ ਗਏ ਸੀ ਹੋਰ ਕੋਈ ਗੱਲ ਨਹੀਂ ਗੱਲ ਤਾਂ ਥੋੜੀ ਜੀ ਸੀ ਤੇ ਗੱਲ ਨੂੰ ਵਧਾਇਆ ਗਿਆ ਆ ਉਹ ਇਸ ਕਰਕੇ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਸੰਸਮਾਜ ਨੇ ਵੇਖਿਆ ਆ ਵਾਚਿਆ ਵੇਖ ਕੇ ਤੇ ਇਹਨਾਂ ਨੂੰ ਮਾਫੀ ਦਿੱਤੀ ਆ ਤੇ ਧਾਰਮਿਕ ਸਜ਼ਾ ਲਾਈ ਗਈ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਮੰਦਿਰ ਕਮੇਟੀ ਮੰਦਿਰ ਤੇ ਸੇਵਾ ਕਰ ਰਹੇ ਸੀ ਤੇ ਕੀ ਮੰਦਿਰ ਕਮੇਟੀ ਨੇ ਇਹਨਾਂ ਦਾ ਕੋਈ ਸਾਥ ਦਿੱਤਾ ਜੀ ਨੇ ਮੰਦਰ ਕਮੇਟੀ ਨੇ ਸਾਥ ਤੇ ਦਿੱਤਾ ਸੀ ਮੰਦਰ ਕਮੇਟੀ ਨੇ ਇਹਨਾਂ ਨੂੰ ਉੱਥੇ ਹੀ ਮਾਫੀ ਦਵਾ ਦਿੱਤੀ ਗਈ ਸੀ ਪਰ ਜਦੋਂ ਮੰਦਰ ਕਮੇਟੀ ਦੀ ਦਾਰਾ ਤੋਂ ਬਾਹਰ ਆ ਗਿਆ ਸੀ ਫਿਰ ਇਹਨਾਂ ਦਾ ਇੱਥੇ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਪਈ ਆ ਮੰਦਰ ਕਮੇਟੀ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀ ਗਾਂ ਮੰਦਰ ਕਮੇਟੀ ਨੂੰ ਵੀ ਅਸੀਂ ਇਹੋ ਹੀ ਤਾੜਨਾ ਕੀਤੀ ਆ ਕਿ ਗਾਂ ਮੰਦਰ ਦੇ ਵਿੱਚ ਇਹੋ ਜਿਹਾ ਕੋਈ ਵਿਵਾਦ ਨਾ ਹੋਵੇ ਜੇ ਮੰਦਰ ਦੇ ਵਿੱਚ ਗਾਂ ਇਹੋ ਜਿਹਾ ਕੋਈ ਵਿਵਾਦ ਹੋ ਜਾਂਦਾ ਆ ਫਿਰ ਆਪਾਂ ਮੰਦਰ ਕਮੇਟੀ ਦੇ ਖਿਲਾਫ ਕੰਪਲੇਨਟ ਦਵਾਂਗੇ ਬਿਲਕੁਲ ਮੰਨਿਆ ਜੀ ਇਹਦਾ ਬਗੈਰ ਲਿਖਤ ਪੜਤੋਈ ਆ ਸੰਤ ਸਮਾਜ ਦੇ ਵਿੱਚ ਬਹਿ ਕੇ ਲਿਖਤ ਪੜਤੋਈ ਆ ਇਹ ਹਰ ਥਾਂ ਤੇ ਮੰਨੇ ਹੈਗਾ ਹੈ ਕੱਲ ਨੂੰ ਕੋਈ ਇਹਦੇ ਤੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਹੋ ਸਕਦੀ ਬਿਲਕੁਲ ਕੋਈ ਕਾਨੂੰਨੀ ਕਾਰਵਾਈ ਨਹੀਂ ਜਦੋਂ ਸੰਤ ਸਮਾਜ ਨੇ ਧਾਰਮਿਕ ਗੁਰੂਆਂ ਨੇ ਬਹਿ ਕੇ ਇਹ ਡਿਸੀਜਨ ਦਿੱਤਾ ਹੈ ਇਹਨਾਂ ਨੂੰ ਮਾਫ ਕਰਤਾ ਧਾਰਮਿਕ ਸਜ਼ਾ ਲਾਤੀ ਆ ਇਹਦੇ ਵਿੱਚ ਹੁਣ ਇਹਨਾਂ ਦਾ ਆਪਣੀ ਧਾਰਮਿਕ ਸਜ਼ਾ ਜੇ ਪੂਰੀ ਨਹੀਂ ਕਰਦੇ ਫਿਰ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਊਗੀ ਜੇ ਧਾਰਮਿਕ ਸਜ਼ਾ ਪੂਰੀ ਕਰ ਲੰਦੇ ਫਿਰ ਕੋਈ ਕਾਰਵਾਈ ਨਹੀਂ ਹੋਏਗੀ ਜਿਹੜਾ ਦੇ ਵਿੱਚ ਹੋਰ ਵੀ ਕਾਫੀ ਕੱਟੇ ਰਹੇ ਉਹਨਾਂ ਨੇ ਕੋਈ ਨਹੀਂ ਲਿੰਦਾ ਸੀ ਜੇ ਜਿਹੜੀਆਂ ਮਾਤਾ ਜੀ ਇਹ ਖੜਾਵਾ ਸੀ ਉਹ ਛੁੱਟਿਆ ਗਏ ਉਹਦੀ ਬੇਇੱਜ਼ਤੀ ਕੀਤੀ ਗਈ ਉਹਦੀ ਕਾਰਵਾਈ ਬੰਦੀ ਹੈ ਜੀ ਜੜੀ ਮਾਤਾ ਜੀ ਦੀਆਂ ਖੜਾਵਾਂ ਆ ਅਸੀਂ ਪੂਰਾ ਵਾਚ ਕੀਤਾ ਆ ਅਸੀਂ ਉੱਥੋਂ ਹੋ ਕੇ ਵੀ ਆਏ ਆ ਕਿ ਮਾਤਾ ਜੀ ਦੀਆਂ ਖੜਾਵਾਂ ਨੂੰ ਹੱਥ ਤੱਕ ਨਹੀਂ ਲੱਗਾ ਪਹਿਲੋ ਉਹਨਾਂ ਨੇ ਆਪਣਾ ਜਿਹੜਾ ਡੋਲਾ ਹੀ ਉਹ ਫੜਿਆ ਸੀ ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਡਸਟ ਬੀਨ ਹੈਗਾ ਉਹ ਫੜਿਆ ਸੀ ਖੜਾਵਾਂ ਵਾਲੀ ਗੱਲ ਝੂਠੀ ਹੈਗੀ ਆ ਫਿਰ ਜਿਹੜੀ ਵੀਡੀਓ ਜਾਰੀ ਹੋਈ ਉਹਦੇ ਵਿੱਚ 20 ਖੜਾਵਾਂ ਨਹੀਂ ਹੈਗੀਆਂ ਉੱਥੇ ਇਹਨਾਂ ਨੇ ਪੋੜੀਆਂ 'ਚ ਆਪਣਾ ਡੋਲੂ ਰੱਖਿਆ ਸੀ ਉਹ ਡੋਲੂ ਚੁੱਕਿਆ ਸੀ ਇਹਨਾਂ ਨੇ ਹੋਰ ਕੀ ਮੈਸੇਜ ਕੋਈ ਮੈਸੇਜ ਦੇਵਾਂਗਾ ਕਿ ਜੋ ਧਰਮ ਗੁਰੂਆਂ ਨੇ ਜੋ ਸੰਤ ਸਮਾਜ ਨੇ ਫੈਸਲਾ ਕਰ ਦਿੱਤਾ ਆ ਉਹ ਸਾਰੇ ਇਸ ਫੈਸਲੇ ਨੂੰ ਮੰਨਣ